ਤੇ ਅੱਜ ਦੁਬਾਰਾ ਗੁਰਦਾਸਪੁਰ ਦੇ ਅ, ਆਵਾਮ ਨਾਲ ਔਰ ਇਲਾਕਾ ਵਾਸੀਆਂ ਨਾਲ ਰੂਬਰੂ ਹੋ ਰਿਹਾ। ਅਸੀਂ ਇੱਕੀ ਜਨਵਰੀ ਨੂੰ ਇਸੇ ਸਾਲ ਦੇ ਵਿੱਚ ਅ, ਲੋਕਾਂ ਦੇ ਨਾਲ ਰੂਬਰੂ ਹੋਏ ਸੀ ਇਸੇ ਜਗ੍ਹਾ ਤੋਂ ਹੀ। ਔਰ ਮੈਂ ਉਸ ਵਕਤ ਗੁਰਦਾਸਪੁਰ ਦੇ ਲੋਕਾਂ ਨੂੰ ਇਹ ਵਿਸ਼ਵਾਸ ਦਵਾਇਆ ਸੀਗਾ ਕਿ ਜਿਹੜਾ ਨਬੀਪੁਰ ਕੱਟ ਡਰੇਨ ਆ, ਉਹ ਬਹੁਤ ਪੁਰਾਣੀ ਇਸ ਗੁਰਦਾਸਪੁਰ ਦੇ ਵਿੱਚ ਕੱਟ ਡਰੇਨ ਚੱਲ ਰਹੀ ਸੀ ਉੱਨੀ ਸੌ ਸੱਠ ਤੋਂ। ਉਸ ਵਕਤ ਸ਼ਹਿਰ ਇੱਧਰਲੇ ਪਾਸੇ ਇੰਨਾ ਫੈਲਿਆ ਨਹੀਂ ਸੀਗਾ ਤੇ ਸ਼ਹਿਰ ਦੇ ਬਾਹਰ-ਬਾਹਰ ਇਹ ਕੱਟ ਡਰੇਨ ਜਾਂਦੀ ਸੀਗੀ। ਔਰ ਉਸ ਤੋਂ ਬਾਅਦ ਜਦੋਂ ਉਸ ਵਸੋਂ ਵੱਧ ਗਈ, ਲੋਕਾਂ ਨੇ ਬਹੁਤ ਸੋਹਣੀਆਂ ਬਿਲਡਿੰਗਾਂ, ਖੂਬਸੂਰਤ ਘਰ ਤੇ ਕਮਰਸ਼ੀਅਲ ਅਦਾਰੇ ਜਿਹੜੇ ਸੀਗੇ ਇਹਦੇ ਆਲੇ ਦੁਆਲੇ ਬਣਾ ਲਏ। ਸੋ ਮੈਨੂੰ ਅੱਜ ਇਸ ਗੱਲ ਦੀ ਖੁਸ਼ੀ ਆ, ਜਿੱਥੇ ਭਗਵੰਤ ਮਾਨ ਜੀ ਦੀ ਸਰਕਾਰ ਸਾਰੇ ਪੰਜਾਬ ਦੇ ਵਿੱਚ ਇੰਨੇ ਵੱਡੇ ਵੱਡੇ ਕੰਮ ਕਰ ਰਹੇ ਨੇ, ਉੱਥੇ ਹੀ ਅੱਜ ਗੁਰਦਾਸਪੁਰ ਪਿੱਛੇ ਨਹੀਂ ਰਿਹਾ। ਔਰ ਗੁਰਦਾਸਪੁਰ ਦੀ ਇੱਕ ਬੜੀ ਪੁਰਾਣੀ, ਮੈਂ ਸਮਝਦਾ ਵੀ ਇਹ ਲੋੜ ਸੀਗੀ, ਇਹ ਮੁਸ਼ਕਲ ਸੀਗੀ, ਜਿਹੜੀ ਇੱਕੀ ਜਨਵਰੀ ਨੂੰ ਅਸੀਂ ਕਿਹਾ ਸੀ ਕਿ ਪੰਜ ਕਰੋੜ ਤੇ ਸੱਤਰ ਲੱਖ ਉਸ ਵਕਤ ਅਸੀਂ ਅਨੁਮਾਨ ਲਾਇਆ ਸੀਗਾ ਵੀ ਇਹਨੂੰ ਪੱਕਿਆ ਕਰਨ ਦਾ ਔਰ ਸਾਈਡਾਂ ਦੇ ਉੱਪਰ ਰੇਲਿੰਗ ਵਗੈਰਾ ਲਾ ਕੇ ਇਹਨੂੰ ਖੂਬਸੂਰਤ ਬਣਾਉਣ ਦਾ। ਔਰ ਜਿਸ ਵਕਤ ਮਹਿਕਮੇ ਨੇ ਇਹਦੇ ਤੇ ਹੋਰ ਸਟੱਡੀ ਕੀਤਾ, ਦੁਬਾਰਾ ਕੁਝ ਐਸਟੀਮੇਟ ਲਾਏ, ਹੁਣ ਉਹਦੀ ਰਾਸ਼ੀ ਵੱਧ ਕੇ ਤਕਰੀਬਨ ਸੱਤ ਕਰੋੜ ਰੁਪਈਆ ਹੋ ਗਈ ਆ। ਸੋ ਪੰਜ ਕਰੋੜ ਅ, ਸੱਤਰ ਲੱਖ ਤੋਂ ਲੈ ਕੇ ਸੱਤ ਕਰੋੜ ਚਲੇ ਗਈ ਆ। ਸੋ ਕਹਿਣ ਤੋਂ ਭਾਵ ਵੀ ਅੱਜ ਭਗਵੰਤ ਮਾਨ ਜੀ ਦੀ ਸੋਚ, ਅਰਵਿੰਦ ਕੇਜਰੀਵਾਲ ਜੀ ਦੀ ਸੋਚ ਔਰ ਪੰਜਾਬ ਦੇ ਵਿੱਚ ਲੋਕਾਂ ਦੇ ਜੀਵਨ ਸਤਰ ਨੂੰ ਉੱਪਰ ਚੁੱਕਣ ਵਾਸਤੇ ਜਿਹੜਾ ਉਪਰਾਲਾ ਅੱਜ ਇਸ ਮਹਿਕਮਾ ਡਰੇਨੇਜ ਮਹਿਕਮੇ ਵੱਲੋਂ ਹੋ ਰਿਹਾ। ਅੱਜ ਅਸੀਂ ਕਿਹਾ ਸੀ ਉਦੋਂ ਵੀ ਦਸ ਫਰਵਰੀ ਦੇ ਨੇੜੇ ਜਿਹੜਾ ਉਹ ਸਾਡਾ ਕੰਮ ਸ਼ੁਰੂ ਹੋ ਜਾਊਗਾ। ਉਸ ਵਕਤ ਬਹੁਤ ਸਾਰੇ ਚੈਨਲ ਤੇ ਜਿਹੜੇ ਚਲਾ ਰਹੇ ਨੇ, ਉਸ ਵਕਤ ਵੀ ਮੇਰੇ ਨਾਲ ਸੀ ਉਸ ਵਕਤ। ਤੇ ਉਸ ਅਹ, ਮੈਂ ਸਮਝਦਾ ਵੀ ਦਾਸ ਦੇ ਮੂੰਹੋਂ ਗੱਲ ਨਿਕਲੀ, ਉਸ ਵਕਤ ਦਾ ਲੋਕਾਂ ਨਾਲ ਵਾਅਦਾ ਕੀਤਾ, ਅਕਾਲ ਪੁਰਖ ਦੀ ਮਿਹਰ ਨਾਲ ਤੇ ਲੋਕਾਂ ਦੇ ਆਸ਼ੀਰਵਾਦ ਨਾਲ ਅੱਜ ਪੂਰਾ ਹੋ ਗਿਆ। ਤੁਸੀਂ ਦੇਖ ਸਕਦੇ ਹੋ, ਆਹ ਮਸ਼ੀਨਾਂ ਜਿਹੜੀਆਂ ਨੇ ਉਹ ਲੱਗ ਗਈਆਂ ਨੇ। ਪਹਿਲਾਂ ਪਾਣੀ ਜਿਹੜਾ ਉਹ ਨਾਲੇ ਚੋਂ ਸੁਕਾਇਆ ਜਾ ਰਿਹਾ, ਉਹਨੂੰ ਸੁਕਾਉਣ ਤੋਂ ਬਾਅਦ ਇਹਦਾ ਜਿਹੜਾ ਬੈੱਡ ਆ ਉਹ ਤਿਆਰ ਕੀਤਾ ਜਾਊਗਾ। ਔਰ ਤੁਸੀਂ ਦੇਖੋਗੇ, ਇੱਕੀ ਜਨਵਰੀ ਦਾ ਮਾਹੌਲ ਵੇਖੋ, ਜੇ ਉਸ ਵਕਤ ਦੀ ਵੀਡੀਓ ਕਢਵਾ ਕੇ ਵੀ ਦੇਖ ਲਓ ਕਿ ਕਿੰਨਾ ਬੁਰਾ ਹਾਲ ਸੀ, ਕਿੰਨਾ ਗੰਦ ਸੀਗਾ। ਅੱਜ ਆਹ ਜਿਹੜਾ ਪੋਰਸ਼ਨ ਥੋੜਾ ਜਿਹਾ ਉਹਦੇ ਹੱਥ ਹੀ ਲੱਗਾ ਤੇ ਸ਼ੁਰੂ ਹੋਇਆ, ਕਿੰਨੀ ਸਫਾਈ ਸਾਹਮਣੇ ਆ ਗਈ ਆ।
ਸਰ, ਕਿੰਨੇ ਫੁੱਟ ਲੰਬਾ ਏ ਤੇ ਕਿੰਨਾ ਇਹ ਬਣ ਰਿਹਾ?
ਸੋ ਇਹ ਬਹੁਤ ਵਧੀਆ ਤਰੀਕੇ ਦੇ ਨਾਲ ਇਹ ਬਣੂਗਾ। ਇਹ ਜਿਹੜਾ ਨਾਲਾ ਉਹ ਤਿੰਨ ਕਿਲੋਮੀਟਰ ਲੰਬਾ ਵਾ ਔਰ ਇਹ ਮੈਰੀਟੋਰੀਅਸ ਸਕੂਲ ਤੱਕ ਜਾਊਗਾ ਔਰ ਵਿਦਇਨ ਮਿਊਨਿਸਪਲ ਲਿਮਟ ਇਹ ਜਿੰਨਾ ਵੀ ਨਾਲਾ ਚੱਲਦਾ, ਉਹ ਸਾਰਾ ਵਧੀਆ ਬਣ ਕੇ ਕੰਪਲੀਟ ਹੋ ਜਾਊਗਾ।